ਉਹ ਮੁੰਡਾ ਆਉਣ ਡਿਆ ਹੁਣ ਪਾਣੀ ਦੇਣ ਵਾਸਤੇ। ਸ਼ਾਇਦ ਕੈਨੀ 'ਚ ਹੈਗਾ ਉਹਦੇ ਕੋਲ ਪਾਣੀ ਮੁੰਡੇ ਕੋਲ ਖਰਿਆ। ਆਂਹਦਾ ਤੈਨੂੰ ਮੈਂ ਦੇ ਕੇ ਜਾਂਦਾ, ਯੂ ਟਰਨ ਕਰਕੇ ਆਊਗਾ। ਗੱਡੀ ਦਾ ਬਹਿ ਗਿਆ ਬੇੜਾ। ਇਹ ਘੱਟੋ ਘੱਟ ਪੰਜ ਛੇ ਵਾਰੀ ਰੋਕ ਲਈ ਆ ਤੇ ਠੰਡੀ ਕਰ ਕਰਕੇ ਲਿਆਂਦੀ ਆ। ਜਿਉਂ ਵੱਲ ਖਜਨੇ ਹੋਏ ਗਰਮ ਹੋਣ ਲੱਗੀ ਆ। ਤੇ ਹੁਣ ਓਦਾਂ ਮੈਂ ਪਹੁੰਚਣ ਈ ਵਾਲਾ, DIC ਲਾਗੇ ਪਹੁੰਚ ਗਿਆ ਵਾਂ ਤੇ ਅਜੇ ਤੱਕ ਨਹੀਂ ਠੰਡੀ ਹੋਣ ਡਈ ਗੱਡੀ। ਤੈਨੂੰ ਵਿਖਾਲਦਾ ਵਾਂ। ਆਹ ਵੇ ਆਹ ਹਾਲ। 120 ਤੇ ਪੂਰੀ ਗਈ ਐ, ਸਟਾਪ ਦਾ ਨਿਸ਼ਾਨ ਆਇਆ, ਟੈਂਪਰੇਚਰ ਆਂਹਦੇ ਗਰਮ ਆ। ਗੱਡੀ ਲਾਈ ਆ ਸਾਈਡ ਤੇ। ਮਕੈਨਿਕ ਵੀ ਆਂਹਦਾ ਜੇ ਵੇਖ ਲਾ ਆਉਂਦੀ ਐ ਤੇ ਠੀਕ ਆ। ਮੈਂ ਨਹੀਂ ਯਾਰ, ਹੁਣ ਤੇ ਨਹੀਂ ਆਉਣੀ ਇਹ, ਗੱਡੀ ਜ਼ਿਆਦਾ ਗਰਮ ਹੋ ਜਾਂਦੀ ਐ। ਹੁਣ ਮੁੰਡਾ ਆਉਣ ਡਿਆ, ਉਹ ਕਹਿੰਦਾ ਚੱਲ ਪਾਣੀ ਪੂਣੀ ਪੀਣ ਵਾਸਤੇ ਲੈ ਲਾ, ਵਿੱਚ ਗੱਡੀ ਥੋੜ੍ਹਾ ਬਹੁਤਾ ਪਾ ਲਈਂ। ਆਉਣ ਡਿਆ ਉਹ, ਵਿਖਾਉਂਦੇ ਤੁਹਾਨੂੰ, ਮੁੰਡਾ ਆਉਣ ਡਿਆ। ਆ ਗਿਆ ਯੋਧਾ ਪਾਣੀ ਦੇਣ। ਇੰਨੇ ਹੌਲੀ ਕਰਨੀ ਹੁਣ। ਮੁੰਡਾ ਆਂਹਦਾ ਪਾਣੀ ਪੀਣ ਵਾਸਤੇ ਚਾਹੀਦਾ ਤੈਨੂੰ ਦੇ ਦਿੰਦਾ। ਪੀਣ ਵਾਸਤੇ ਆਂਹਦਾ ਚੱਲ ਗੱਡੀ 'ਚ ਪਾ ਲਈਂ। ਮੈਂ ਕਿਹਾ ਚੱਲ ਠੀਕ ਆ। ਪਾਣੀ ਖਲੋਣ ਨਹੀਂ ਡਿਆ ਰੈਗੂਲੇਟਰ 'ਚ ਤੇ ਵੇਖੋ ਕਿੰਨੀਆਂ ਤਿੱਤਰੀਆਂ ਦਾ ਇਨਕੂਟਰ ਹੋ ਗਿਆ ਜਵਾਰੀਆਂ ਦਾ। ਦੋ, ਤਿੰਨ, ਚਾਰ, ਪੰਜ, ਛੇ ਤੇ ਦੋ ਚਾਰ ਲਾਹ ਤੀਆਂ। ਆ ਬੱਲੇ ਖੁਸ਼ੀ, ਪਾਣੀ ਦੇਣ ਆਇਆ ਜਵਾਰਾਂ ਮੁੰਡਾ ਵੇ। ਫੁੱਲ ਕਹਿੰਦੇ ਨੇ ਪਏ ਆਇਆ। ਬੜੀ ਜਾਨ ਤੰਗ, ਲਿਆ ਘੁੱਟ ਪਾਣੀ ਪੀਏ ਯਾਰ। ਮੇਰੇ ਲਈ ਲੈ ਆਵਾਂ। ਪਾਣੀ ਵੇਖ ਖੁਸ਼ੀ ਪਾ ਯਾਰ, ਲੀਕ ਹੋਈ ਜਾਂਦਾ ਸਾਰਾ ਥੱਲੇ। ਆ ਥੱਲੇਲੇ ਬੰਨੇ ਇੱਧਰੋਂ ਪਤਾ ਨਹੀਂ ਕਿੱਧਰ ਨੂੰ ਜਾਂਦਾ। ਪਾ ਇੱਕ ਦਿਨ ਪਾ, ਥੋੜ੍ਹਾ ਜਿਹਾ ਪਾਣੀ ਪਾ ਪਹਿਲਾਂ। ਨਹੀਂ, ਨਹੀਂ। ਚੱਲ ਰੁਕ ਜਾ ਇੱਥੇ 2 ਮਿੰਟ, ਇੰਨਾ ਬੜਾ ਖੁਸ਼ੀ। ਰੁਕ ਜਾ 1 ਮਿੰਟ, ਹੁਣ ਤੂੰ ਇੱਧਰ ਆ ਦਿਖਾ। ਟਾਇਰ ਵੀ ਨਹੀਂ ਕੱਟਿਆ ਹੋਵੇ।
ਪਾਣੀ
ਮੈਂ ਪਤਾ ਨਹੀਂ ਲੱਥ ਗਿਆ ਦਾ ਵਧੀਆ ਦਾ ਵਧੀਆ।
ਫੁੱਲ ਭਰ ਲਾ।
ਭਰ ਲਾ ਭਰਾ, ਪਾਣੀ ਖਲੋਂਦਾ ਤੇ ਮੈਂ ਤਾਂ ਉੱਥੇ ਕੈਨੀਆਂ।
ਇੰਨੀ ਹੌਲੀ ਹੌਲੀ ਡਿੱਗਦਾ, ਇਹ ਤੋਂ ਜ਼ਿਆਦਾ ਸਪੀਡ ਤੇ ਨਹੀਂ ਆਉਂਦੀ।
ਸਪੀਡ ਤੇ ਨਹੀਂ ਆਉਂਦੀ ਇਹ ਤੋਂ ਜ਼ਿਆਦਾ।
ਤੂੰ ਇੱਕ ਵਾਰ ਫੁੱਲ ਭਰ ਲਾ, ਤੂੰ ਪਹੁੰਚ ਜਾਏਗਾ ਅਗਾਂਹ ਵਾ।
ਪਾਣੀ ਕਿੱਥੋਂ ਲਿਆਉਣਾ ਇੰਨਾ?
ਆ ਵੇ, ਇੱਕ ਵਾਰ ਫੁੱਲ।
ਇਹ ਪਾ ਲਾ, ਇਹ ਪਾ ਲਾ, ਤੇਰੇ ਸਾਹਮਣੇ ਡਿੱਗ ਪੈਣਾ ਇਹ। ਪਾ ਦੇ, ਪਾ ਦੇ, ਚੱਲ ਇਹ ਪਾ ਦੇ। ਚੱਲ ਪਾ ਫੇਰ ਪਾ, ਠੰਡੀ।